ਆਪਾਂ ਤਾਂ ਪੰਜਾਬ ਦੇ ਪ੍ਰਧਾਨ ਤੋਂ ਲੈ ਕੇ ਆਏ, ਟਿਕਟ ਲੈ ਕੇ ਆਏ ਮੈਂ ਤਾਂ ਗਿੱਲ ਸਾਹਿਬ ਦਵਾ ਕੇ ਲਿਆਏ ਸੀਗੇ ਤੇ ਸਾਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਸਾਡੇ ਟਿਕਟ ਹੀ ਕੱਟਤੀ ਸਾਡੇ ਜੀ।
ਅੱਛਾ।
ਸੁਬਾਹ ਦੇਖਿਆ, ਸੁਬਾਹ ਮੇਰਾ ਪੇਪਰ ਦੇ ਫਰੰਟ ਪੇਜ ਤੇ ਮੇਰਾ ਨਾਂ ਸੀਗਾ ਕਿ ਆਪ ਵੱਲੋਂ ਟਿਕਟ ਜਿਹੜਾ ਬਲਵਿੰਦਰ ਸਿੰਘ ਨੂੰ ਦਿੱਤੀ ਗਈ ਹੈ। ਤੇ ਉਹ ਖਬਰਾਂ ਆਉਣ ਲੱਗ ਗਈਆਂ ਵੀ ਐਂ ਕਰਕੇ ਟਿਕਟ ਤਾਂ ਕਹਿੰਦੇ ਬਾਹਰ ਦੇ ਬੰਦੇ ਕੋਈ ਦਿੱਲੀ ਤੋਂ ਜ਼ੋਰ ਪਾ ਕੇ ਲੈ ਕੇ, ਬਾਹਰ ਦੇ ਕੋਈ ਕੇਜਰੀਵਾਲ ਦੇ ਕੋਈ ਐਮ ਐਲ ਏ ਦਾ ਜਾਂ ਪੰਜਾਬ ਪ੍ਰਧਾਨ ਦੀ ਵੈਲਿਊ ਖਤਮ ਕਰਤੀ, ਲਾਲ ਲਾਲ ਸਟੈਂਪਾਂ ਰਬੜ ਦੀਆਂ ਰਹਿ ਗਈਆਂ ਇਕੱਲੀਆਂ ਜੀ। ਫਿਰ ਕੀ ਵੈਲਿਊ ਹੈਗੀ ਇਹਨਾਂ ਦੀ?
ਹਾਂ ਹਾਂ।
ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ, ਅਮਰ ਅਰੋੜਾ ਨੂੰ ਕਰਦਾ ਜੀ, ਤੁਸੀਂ ਆਪਦੇ ਹੱਥੀਂ ਟਿਕਟ ਦਿੱਤੀ ਜੀ, ਆਪਦੇ ਹੱਥੀਂ ਮੈਨੂੰ ਆਸ਼ੀਰਵਾਦ ਦਿੱਤਾ ਸੀਗਾ, ਕਿੱਥੇ ਗਏ ਜੀ ਉਹ? ਉਹ ਦਿੱਲੀੋਂ ਬੰਦੇ ਆਏ ਆ, ਉਹ ਪ੍ਰੈਸ਼ਰ ਪਾ ਕੇ ਟਿਕਟ ਲੜ ਰਹੇ, ਇਲੈਕਸ਼ਨ ਲੜ ਰਹੇ ਹੈਗੇ।
ਉਸ ਤੋਂ ਬਾਅਦ ਗਿੱਲ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ, ਗਿੱਲ ਸਾਹਿਬ ਨੂੰ ਕੀਤੀ ਵੀ ਗਿੱਲ ਸਾਹਿਬ ਆਹ ਕੀ ਹੋ ਗਿਆ, ਤੁਹਾਡੀ ਦਿੱਤੀ ਟਿਕਟ?
ਗਿੱਲ ਸਾਹਿਬ ਨੂੰ ਮੈਂ ਕਿਹਾ ਸੀ, ਮੈਂ ਆਪਣਾ ਜੀ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਹੁਣ ਤਾਂ ਮੈਂ ਤਾਂ ਆਪ ਤਾਂ ਬੰਦਾ ਤੁਹਾਨੂੰ ਸਾਡੇ ਸਾਹਮਣੇ ਹੀ ਹੈ ਸਾਰਾ ਕੁਛ, ਨਾਲ ਜਾ ਕੇ ਆਇਆ ਕਰਿਆ। ਤੇ ਫਿਰ ਮੈਂ ਜੀ ਮੈਂ ਤਾਂ ਆਜ਼ਾਦ ਲੜੂੰ ਇਲੈਕਸ਼ਨ, ਮੈਂ ਤਾਂ ਨਹੀਂ ਹਟਦਾ। ਮੈਂ ਤਾਂ ਆਪਣਾ ਇੰਨਾ ਜਿਹੜਾ ਇੰਨਾ ਪੱਚੀ ਤੀਹ ਸਾਲ ਦੀ ਮੇਰੀ ਕਮਾਈ ਹੈ, ਉਹ ਤਾਂ ਮੇਰੀ ਤਾਂ ਹੁਣ ਉਹ ਤਾਂ ਦਾਅ 'ਤੇ ਲੱਗੀ ਪਈ ਹੈ ਜੀ।
ਬਿਲਕੁਲ।
ਇਹ ਤਾਂ ਪਹਿਲੀ ਵਾਰ ਮੈਂ ਤਾਂ ਇੰਨੀਆਂ ਸਰਕਾਰ ਆਪਣੇ ਅਕਾਲੀ ਸਰਕਾਰ ਜੋ ਬਥੇਰਾ ਦੇਖਿਆ, ਪਰ ਆਹ ਪਹਿਲਾ ਸਿਸਟਮ ਦੇਖਿਆ ਮੈਂ, ਆਹ ਕੰਮ ਹੋਇਆ ਪਿਆ ਇਹਨਾਂ ਦਾ।
ਵੱਡੀ ਗੱਲ ਇਹ ਵੀ ਹੈ ਕਿ ਇਹ ਵਾਰਡ ਵੀ ਐਮਐਲਏ ਸਾਹਿਬ ਦਾ ਖੁਦ ਦਾ ਐਮਐਲਏ ਸਾਹਿਬ ਦਾ ਵਾਰਡ ਆ, ਤਾਂ ਫਿਰ ਐਮਐਲ ਕੀ ਮੰਨਦੇ ਹੋ ਕਿ ਐਮਐਲਏ ਸਾਹਿਬ ਦੀ ਆਪਣੇ ਵਾਰਡ ਦੇ ਵਿੱਚ ਹੀ ਨਹੀਂ ਚੱਲੀ?
ਹਾਂਜੀ ਹਾਂਜੀ। ਉਹਨਾਂ ਦਾ ਐਡਰੈਸ ਭਰ ਲਓ, ਬੀਬੀ ਵਾਲਾ ਬਕਾਇਦਾ ਰੋਡ ਲਿਖਿਆ ਹੋਇਆ ਹੈ, ਤੇ ਮੇਰਾ ਐਡਰੈਸ ਭਰ ਲਓ ਆਪਣਾ ਪਰ ਵਾਰਡ ਨੰਬਰ ਅੜਤਾਲੀ ਲਿਖਿਆ ਹੋਇਆ।
ਓਕੇ।
ਜਿਹੜਾ ਬੰਦਾ ਇੱਥੋਂ ਦਾ ਵਸਨੀਕ ਹੀ ਹੈ ਨਹੀਂਗਾ, ਉਹ ਵੋਟਾਂ ਕਿਹੜੇ ਮੂੰਹ ਨਾਲ ਮੰਗੂ? ਇੱਥੋਂ ਆ ਕੇ ਮੰਗਣਗੇ? ਬਾਹਰੋਂ ਲਿਆ ਲਿਆ ਇਕੱਠ ਦਿਖਾਵਾਂਗੇ, ਉਹ ਵੋਟਾਂ ਨਹੀਂ ਹੁੰਦੀਆਂ ਜੀ ਉਹ।
ਅੱਛਾ, ਉਹਦੇ ਵੱਲੋਂ ਬਾਹਰੋਂ ਇਕੱਠ ਦਿਖਾਇਆ ਜਾ ਰਿਹਾ।
ਮੈਂ ਕਿਹਾ ਜੀ ਸਾਰਾ ਦੇਖੋ, ਕਹੀ ਜਾਂਦੇ ਬਾ ਸਾਰਾ ਪਰਿਵਾਰ, ਮੈਨੂੰ ਇੱਕੋ ਬੰਦਾ ਦਿਖਾ ਦਿਓ, ਦੋ ਬੰਦੇ ਦਿਖਾ ਦਿਓ, ਤੇ ਮੈਂ ਬਹਿ ਵੈਸੇ ਹੀ ਬਹਿ ਜੂ ਮੈਂ।
ਬਠਿੰਡਾ ਦੇ ਵਾਰਡ ਨੰਬਰ ਅੜਤਾਲੀ ਦੀ ਕੌਂਸਲਰ ਦੀ ਉਪਚੋਣ ਜਿਹੜੀ ਆ ਉਹ ਇੱਕ ਪਹੇਲੀ ਬਣੀ ਹੋਈ ਆ, ਕਿਉਂਕਿ ਜੈਸਾ ਇਸ ਵਾਰਡ ਦੇ ਵਿੱਚ ਹੋਇਆ ਐਸਾ ਸ਼ਾਇਦ ਹੁਣ ਤੱਕ ਪੰਜਾਬ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇ। ਐਮਐਲਏ ਜਿਹੜਾ ਹੁੰਦਾ ਆ ਉਹ ਹਲਕੇ ਦਾ ਮਾਲਕ ਹੁੰਦਾ ਆ, ਭਾਵ ਐਮਐਲਏ ਦੇ ਜਿਹੜੀ ਆ ਪੂਰੇ ਹਲਕੇ ਦੇ ਵਿੱਚ ਚੱਲਦੀ ਹੁੰਦੀ ਆ। ਲੋਕ ਐਮਐਲਏ ਕੋਲ ਜਾਂਦੇ ਨੇ ਕਿ ਭਾਈ ਸਾਡਾ ਆਹ ਕੰਮ ਕਰੋ, ਪਰ ਸਾਡਾ ਆਹ ਕੰਮ ਕਰੋ। JagroopSinghGill ਜਿਹੜੇ ਆ ਉਹ ਐਮਐਲਏ ਬਠਿੰਡਾ ਸ਼ਹਿਰੀ ਨੇ, ਉਹਨਾਂ ਦੇ ਵੱਲੋਂ ਅਕਾਲੀ ਦਲ ਦੇ ਵਰਕਰ ਨੂੰ ਜਿਹੜਾ ਹੈਗਾ ਉਹ ਪਾਰਟੀ ਜੁਆਇਨ ਕਰਵਾਈ ਜਾਂਦੀ ਆ, ਐਮਸੀ ਦੀ ਟਿਕਟ ਜਿਹੜੀ ਆ ਉਹ ਦੇ ਦਿੱਤੀ ਜਾਂਦੀ ਆ, ਦਵਾਈ ਜਾਂਦੀ ਆ ਕਿ ਭਾਈ ਤੁਸੀਂ ਐਮਸੀ ਦੇ ਤੌਰ ਤੇ ਜਿਹੜਾ ਹੈਗਾ ਲੜੋਗੇ। ਪਰ ਕੀ ਹੁੰਦਾ ਆ, ਐਨ ਮੌਕੇ ਦੇ ਉੱਪਰ ਆਮ ਆਦਮੀ ਪਾਰਟੀ ਦੇ ਵੱਲੋਂ ਕਿਸੇ ਹੋਰ ਦੇ ਦਾਅਵੇਦਾਰੀ ਜਿਹੜੀ ਆ ਉਹ ਪੇਸ਼ ਕੀਤੀ ਜਾਂਦੀ, ਟਿਕਟ ਉਹਨਾਂ ਨੂੰ ਦੇ ਦਿੱਤੀ ਜਾਂਦੀ ਆ, ਐਮਐਲਏ ਦੀ ਦਿੱਤੀ ਹੋਈ ਟਿਕਟ ਕੱਟੀ ਜਾਂਦੀ ਆ। ਮੈਂ ਗੱਲ ਬਲਵਿੰਦਰ ਸਿੰਘ ਹੋਰਾਂ ਦੀ ਕਰ ਰਿਹਾ, ਉਸ ਤੋਂ ਬਾਅਦ ਬਲਵਿੰਦਰ ਸਿੰਘ ਹੋਰਾਂ ਨੂੰ ਟਿਕਟ ਮਿਲਦੀ ਆ, ਪਰ ਹੁਣ ਇਹ ਆਜ਼ਾਦ ਚੋਣ ਜਿਹੜੀ ਆ ਉਹ ਲੜ ਰਹੇ ਆ। ਪੂਰਾ ਸਿਨੈਰੀਓ ਕੀ ਹੈ ਗੱਲਬਾਤ ਕਰਾਂਗੇ। ਬਲਵਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਦੱਸਿਓ ਪੂਰਾ ਸਿਨੈਰੀਓ ਕਿ ਤੁਸੀਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਉਣੇ ਹੋ, ਕਿਹੜੇ ਭਰੋਸੇ ਤਹਿਤ ਆਉਣੇ ਹੋ?
ਭਾਜੀ ਮੈਨੂੰ ਘੱਟੋ ਘੱਟ ਵੀ ਪੱਚੀ ਤੀਹ ਸਾਲ ਹੋ ਗਏ ਸੇਵਾ ਕਰਦੇ ਨੂੰ ਅਕਾਲੀ ਦਲ 'ਚ, ਠੀਕ ਹੈ ਜੀ।
ਹੂੰ
ਬਹੁਤ ਵਧੀਆ ਤਨੋਂ ਮਨੋਂ ਉਸੇ ਇਸ ਵਾਰਡ ਦੀ ਸਾਰੀ ਸੇਵਾ ਕੀਤੀ ਹੈ, ਸਾਰਾ ਪਰਿਵਾਰ ਹੀ ਸਾਰਾ ਆਪਣਾ ਇੱਥੇ ਸੀਗਾ ਜੀ।
ਜੀ।
ਉਸ ਤੋਂ ਬਾਅਦ ਚਲੋ ਗਿੱਲ ਸਾਹਿਬ ਨਾਲ ਚਲੋ ਆਪਣੇ ਨੇੜਤਾ ਹੈਗੀ ਹੈ, ਸਾਡੇ ਪਿੰਡਾਂ ਦੇ ਗੁਆਂਢੀ ਹੈ, ਸਾਡੇ ਮੁਹੱਲੇ ਦੇ ਐਮ ਐਲ ਏ ਨੇ ਇੱਥੋਂ ਸਾਰੇ ਆਪਣੇ ਇੱਥੋਂ ਦੇ ਲੈ ਹੈਗੇ ਗੁਆਂਢੀ ਹੈ, ਤਾਂ ਕਿ ਇਹਨਾਂ ਇਹਨਾਂ ਮੋਹ ਪਿਆਰ ਸੀ ਜ਼ਿਆਦਾ ਸੀਗਾ।
ਹੂੰ
ਅਤੇ ਮੈਂ ਗਿੱਲ ਸਾਹਿਬ ਨੇ ਮੈਨੂੰ ਕਿਹਾ ਵੀ ਗਿੱਲ ਸਾਹਿਬ ਆਪਣੇ ਕਹਿੰਦਾ ਇਲੈਕਸ਼ਨ ਹੋਣੀ ਹੈ, ਜੇ ਤੂੰ ਲੜਨਾ ਤਾਂ ਤੈਨੂੰ ਮੈਂ ਲੜਾ ਸਕਦਾ ਇੱਥੇ।
ਜੀ
ਮੈਂ ਵੀ ਆਪਦੇ ਸਾਰੇ ਵਾਰਡ ਵਾਸੀਆਂ ਨਾਲ, ਆਪਣੇ ਹੋਰ ਭੈਣ ਭਰਾਵਾਂ ਨਾਲ ਸਲਾਹ ਕੀਤੀ, ਚਲੋ ਸਰਕਾਰ ਹੈਗੀ ਹੈ, ਸਮਾਂ ਚੱਲ ਇੱਕ ਸਾਲ ਦਾ ਟਾਈਮ ਹੈਗਾ ਲੜਨੇ ਆਪਾਂ ਇਲੈਕਸ਼ਨ ਹੈਗੇ ਇਹਦੇ।
ਹੂੰ
ਅਤੇ ਮੈਂ ਵਿਚਾਰ ਬਣਿਆ ਚਲੋ ਆਪਾਂ ਪਾਰਟੀ ਸ਼ਾਮਲ ਹੋ ਜਾਂਦੇ ਹਾਂ।
ਜੀ
ਅਤੇ ਮੈਂ ਗਿੱਲ ਸਾਹਿਬ ਦੇ ਭਰੋਸੇ ਨਾਲ ਆਪਾਂ ਪਾਰਟੀ ਸ਼ਾਮਲ ਹੋਇਆ ਅਤੇ ਗਿੱਲ ਸਾਹਿਬ ਮੈਨੂੰ ਟਿਕਟ ਹੀ ਦਵਾ ਕੇ ਲਿਆਏ ਸੀਗੇ।
ਹੂੰ ਪਾਰਟੀ 'ਚ ਸ਼ਾਮਲ ਹੋਏ ਹੋ, ਪਾਰਟੀ 'ਚ ਕਿਹਨਾਂ ਨੇ ਸ਼ਾਮਲ ਕਰਵਾਇਆ ਸੀ ਤੁਹਾਨੂੰ? ਗਿੱਲ ਸਾਹਿਬ ਸੀ ਨਾਲ ਹੋਰ ਕੌਣ?
ਹਾਂਜੀ ਹਾਂ, ਗਿੱਲ ਸਾਹਿਬ ਨੇ ਕਰਾਇਆ ਸੀ ਮੈਨੂੰ ਅਤੇ ਅਮਰ ਅਰੋੜਾ ਜੀ ਆਪਣੇ ਪ੍ਰਧਾਨ ਆ ਪੰਜਾਬ ਦੇ, ਉਹਨਾਂ ਦੇ ਸਾਹਮਣੇ ਮੈਂ ਸ਼ਾਮਲ ਹੋਇਆ, ਉਹਨਾਂ ਦੇ ਚੰਡੀਗੜ੍ਹ ਸ਼ਾਮਲ ਹੋਇਆ ਜਾ ਕੇ ਮੈਂ ਜੀ।
ਗਿੱਲ ਸਾਹਿਬ ਨੇ ਕਰਵਾਇਆ ਜੀ, ਸ਼ਾਮਲ ਹੋਏ ਹੋ। ਹੂੰ ਹੂੰ ਫਿਰ ਟਿਕਟ ਟਿਕਟ ਦਾ ਕੀ ਸਿਨੈਰੀਓ ਬਣਦਾ?
ਹਾਂ, ਟਿਕਟ ਦਿੱਤੀ ਜੀ, ਟਿਕਟ ਤਾਂ ਬਾਏ ਹੈਂਡ ਦਿੱਤੀ ਸਾਨੂੰ ਉਹਨਾਂ ਨੇ ਸਾਨੂੰ, ਆਹ ਦੇਖੋ।
ਅੱਛਾ, ਆਮ ਆਦਮੀ ਪਾਰਟੀ ਟਿਕਟ ਤੁਹਾਨੂੰ ਬਾਈ, ਹਾਂ ਹਾਂ, ਬਾਈ ਹੈਂਡ ਟਿਕਟ ਤੁਹਾਨੂੰ ਦੇ ਦਿੱਤੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਟਿਕਟ ਆ ਮੇਰੇ ਕੋਲ ਹੈ। ਹਾਂਜੀ ਹਾਂ, ਮੈਂ ਤਾਂ ਜਦੋਂ ਆਪਣੇ ਨਾਮ ਦੇ ਕਾਗਜ਼ ਭਰਨ ਲੱਗਿਆ ਸੀਗਾ, ਜਦੋਂ ਲੋੜ ਤਾਂ ਪੈਂਦੀ ਹੈ ਕਾਗਜ਼ਾਂ ਦੀ, ਮੇਰੇ ਕੋਲ ਹੀ ਸੀਗੇ।
ਹਾਂ ਬਿਲਕੁਲ। ਹੂੰ
ਜੋ ਕਾਗਜ਼ ਭਰਨ ਗਏ, ਪਿੱਛੋਂ ਗੱਲਾਂ ਬਾਤਾਂ ਜਦੋਂ ਸੁਣੀਆਂ ਵਾਰਡ ਵਾਸੀ ਵੀ ਟਿਕਟ ਸ਼ਾਇਦ ਕਿਤੇ ਹੋਰ ਪਾਸੇ ਜਾ ਜਾ ਰਹੀ ਹੈ, ਅਤੇ ਸਾਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਸਾਡੀ ਟਿਕਟ ਹੀ ਕੱਟਤੀ ਸਾਡੇ ਜੀ।
ਹੂੰ ਟਿਕਟ ਹੀ ਕੱਟਤੀ।
ਆਹ ਦੇਖੋ ਕੱਟ ਕੇ ਜਦੋਂ ਦੇਖਿਆ ਵਾ ਤਾਂ ਸੁਬਾਹ ਸ਼ਾਮ ਤੱਕ ਕਲੀਅਰ ਸੀ, ਸ਼ਾਮ ਨੂੰ ਡਾਊਟ ਹੈ।
ਹੂੰ
ਸੁਬਾਹ ਦੇਖਿਆ, ਸੁਬਾਹ ਮੇਰਾ ਪੇਪਰ ਦੇ ਫਰੰਟ ਪੇਜ 'ਤੇ ਮੇਰਾ ਨਾਂ ਸੀਗਾ ਕਿ ਆਪ ਵੱਲੋਂ ਟਿਕਟ ਜਿਹੜਾ ਬਲਵਿੰਦਰ ਸਿੰਘ ਨੂੰ ਦਿੱਤੀ ਗਈ ਹੈ।
ਹੂੰ ਹੂੰ
ਅਤੇ ਉਹ ਤੋਂ ਬਾਅਦ ਫਿਰ ਜਦੋਂ ਸਮਾਂ ਚੱਲੀ ਗਿਆ ਅਤੇ ਉਹ ਖਬਰਾਂ ਆਉਣ ਲੱਗ ਗਈਆਂ ਵੀ ਐਂ ਕਰਕੇ ਟਿਕਟ ਦਾ ਕਹਿੰਦੇ ਬਾਹਰ ਦੇ ਬੰਦੇ ਕੋਈ ਦਿੱਲੀ ਤੋਂ ਜ਼ੋਰ ਪਾ ਕੇ ਲੈ ਕੇ, ਬਾਹਰ ਦੇ ਕੋਈ ਕੇਜਰੀਵਾਲ ਦੇ ਕੋਈ ਕੋਈ ਦਿੱਲੀੋਂ ਬੰਦੇ ਆਏ ਆ, ਉਹ ਪ੍ਰੈਸ਼ਰ ਪਾ ਕੇ ਟਿਕਟ ਲੜ ਰਹੇ, ਇਲੈਕਸ਼ਨ ਲੜ ਰਹੇ ਹੈਗੇ।
ਅੱਛਾ, ਮਤਲਬ ਪੰਜਾਬ ਦੇ ਐਮਐਲਏ ਨੇ, ਬਠਿੰਡੇ ਸ਼ਹਿਰੀ ਦੇ ਐਮਐਲਏ ਨੇ ਜਿਹੜੇ ਆਪਾਂ ਪੰਜਾਬ ਦੀ ਲੀਡਰਸ਼ਿਪ ਨੇ ਟਿਕਟ ਤੁਹਾਨੂੰ ਦੇ ਦਿੱਤੀ, ਪਰ ਉਦੋਂ ਬਾਅਦ ਗੱਲਾਂ ਇਹ ਆਈਆਂ ਕਿ ਭਾਈ ਦਿੱਲੀ ਵਾਲੇ ਜ਼ੋਰ ਪਾ ਕੇ ਟਿਕਟ ਹੀ ਕਟਾ ਦੀ ਤੁਹਾਡੀ, ਫਿਰ ਟਿਕਟ ਕਟਾ ਦਿੱਤੀ।
ਹਾਂਜੀ ਹਾਂਜੀ, ਜ਼ੋਰ ਪਾ ਕੇ ਹਾਂ ਟਿਕਟ ਕਟਾ ਤੀ ਜੀ। ਹਾਂਜੀ ਹਾਂਜੀ
ਟਿਕਟ ਉਸ ਤੋਂ ਬਾਅਦ ਫਿਰ ਪੀਸੀਏ ਪ੍ਰਧਾਨ ਦੇ ਸੁਪੁੱਤਰ ਹੋਰਾਂ ਨੂੰ ਮਿਲਦੀ ਹੈ।
ਹਾਂਜੀ ਹਾਂਜੀ, ਉਹ ਉਹਨਾਂ ਮੈਂ ਤੇ ਆਪਣੇ ਉਹਨਾਂ ਬੇਟੇ ਨੂੰ ਮਿਲੀ, ਉਹਨਾਂ ਨੂੰ ਮਿਲੀ ਆ ਟਿਕਟ, ਲੈ ਕੇ ਆਏ ਨੇ ਉਹ।
ਹੂੰ ਹੂੰ ਤਾਂ ਪਰ ਤੁਸੀਂ ਇਹ ਵੀ ਮੰਨਦੇ ਹੋ ਕਿ ਕਿਉਂਕਿ ਉਹਨਾਂ ਦੇ ਪਿਤਾ ਪ੍ਰਧਾਨ ਨੇ, ਉਸ ਤੋਂ ਬਾਅਦ ਸੁਪੁੱਤਰ ਨੂੰ ਫਿਰ ਐਮਸੀ ਦੀ ਟਿਕਟ, ਤਾਂ ਲੱਗਦਾ ਕਿ ਪਰਿਵਾਰਵਾਦ ਵਾਲਾ ਕੰਮ ਇੱਥੇ ਵੀ ਭਾਰੂ ਪੈ ਗਿਆ?
ਦੇਖੋ ਪਰਿਵਾਰਵਾਦੀ ਹੈ ਜੀ, ਦੇਖੋ ਜਿਨ੍ਹਾਂ ਨੇ ਆਪਣੇ ਮੌਕੇ 'ਤੇ ਐਮ ਐਲ ਏ ਹੈ ਪੰਜਾਬ ਦੇ, ਚਲੋ ਸਾਰਾ ਬਾਕੀ ਸੇਵਾ ਆਪਣੇ ਸ਼ਹਿਰੀ ਸੇਵਾ ਕਰ ਰਹੇ ਹੈ, ਉਹਨਾਂ ਨੇ ਦੇਖਣਾ।
ਹਾਂ ਬਿਲਕੁਲ।
ਉਹ ਪਹਿਲੀ ਪੰਜ ਛੇ ਸਾਲ ਪਹਿਲਾਂ ਵੀ ਇਲੈਕਸ਼ਨ ਆਪਣੇ ਲੜੇ ਆ, ਛੇ ਵਾਰੀ ਲਏ ਆ, ਜਿੱਤੇ ਹੈਗੇ।
ਹੂੰ
ਉਹਨਾਂ ਨੇ ਦੇਖਣਾ ਵੀ ਇਲੈਕਸ਼ਨ ਕੌਣ ਲੜ ਸਕਦਾ, ਕੌਣ ਕਰਦਾ। ਜੇ ਆਪਾਂ ਨੂੰ ਕਾਬਿਲ ਸਮਝੇ ਤਾਂ ਆਪਾਂ ਲੈ ਕੇ ਮੈਨੂੰ ਤਾਂ ਹੀ ਬੁਲਾਇਆ ਸੀ ਉਹਨਾਂ ਨੇ।
ਬਿਲਕੁਲ।
ਬਾਕੀ ਨੂੰ ਇਹ ਨਹੀਂ ਪਤਾ ਜੀ ਇਲੈਕਸ਼ਨ ਬਾਹਰੋਂ ਆਪਣੇ ਪੈਸੇ ਦੇ ਨਸ਼ੇ 'ਤੇ ਜਾ ਕੇ ਇਲੈਕਸ਼ਨ ਲੜ ਰਹੇ ਹੈ, ਪਰ ਜਿਹੜੀ ਇਹ ਫਤਵਾ ਤਾਂ ਲੋਕਾਂ ਨੇ, ਜਨਤਾ ਨੇ ਆਪ ਦੇਣਾ ਹੈ, ਉਹਨਾਂ ਨੇ ਦੇਣਾ।
ਅੱਛਾ। ਹੂੰ ਅੱਛਾ, ਉਸ ਤੋਂ ਬਾਅਦ ਗਿੱਲ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ, ਗਿੱਲ ਸਾਹਿਬ ਨੂੰ ਕੀਤੀ ਵੀ ਗਿੱਲ ਸਾਹਿਬ ਆਹ ਕੀ ਹੋ ਗਿਆ, ਤੁਹਾਡੀ ਦਿੱਤੀ ਟਿਕਟ?
ਗਿੱਲ ਸਾਹਿਬ ਨੂੰ ਮੈਂ ਕਿਹਾ ਸੀ, ਮੈਂ ਆਪਣਾ ਜੀ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਹੁਣ ਤਾਂ ਮੈਂ ਤਾਂ ਆਪ ਤਾਂ ਬੰਦਾ ਤੁਹਾਨੂੰ ਸਾਡੇ ਸਾਹਮਣੇ ਹੀ ਹੈ ਸਾਰਾ ਕੁਛ, ਨਾਲ ਜਾ ਕੇ ਆਇਆ ਕਰਿਆ।
ਹਾਂ
ਅਤੇ ਫਿਰ ਮੈਂ ਜੀ ਮੈਂ ਤਾਂ ਆਜ਼ਾਦ ਲੜੂੰ ਇਲੈਕਸ਼ਨ, ਮੈਂ ਤਾਂ ਨਹੀਂ ਹਟਦਾ। ਮੈਂ ਤਾਂ ਆਪਣਾ ਇੰਨਾ ਜਿਹੜਾ ਇੰਨਾ ਪੱਚੀ ਤੀਹ ਸਾਲ ਦੀ ਮੇਰੀ ਕਮਾਈ ਹੈ, ਉਹ ਤਾਂ ਮੇਰੀ ਤਾਂ ਹੁਣ ਉਹ ਤਾਂ ਦਾਅ 'ਤੇ ਲੱਗੀ ਪਈ ਹੈ ਜੀ।
ਬਿਲਕੁਲ। ਹੂੰ
ਫਿਰ ਮੈਂ ਤਾਂ ਆਜ਼ਾਦ ਭਰਿਆ ਜੀ। ਫਿਰ ਬਾਕੀ ਮੈਂ ਆਪਣੇ ਮੁਹੱਲੇ ਸਾਰਿਆਂ ਦਾ ਭਰਾਵਾਂ ਨਾਲ ਸਹਿਯੋਗ ਕੀਤਾ।
ਹੂੰ
ਉਹ ਕਹਿੰਦੇ ਤੂੰ, ਮੈਂ ਨਿਰਾਸ਼ ਵੀ ਹੋਇਆ, ਚਲ ਮਨ ਤਾਂ ਹੁੰਦਾ ਹੀ ਆਪਾਂ ਇੰਨੀ ਸੇਵਾ ਕੀਤੀ ਹੈ ਅਤੇ ਆਪਾਂ।
ਹੂੰ ਹੂੰ
ਫਿਰ ਉਹ ਕਹਿੰਦੇ ਤੂੰ ਨਿਰਾਸ਼ ਨਾ ਬੈਠ, ਤੇਰੇ ਨਾਲ ਆ ਮੁਹੱਲਾ ਸਾਰਾ, ਸਭ ਕੁਝ ਨਾਲ ਆ, ਵਾਰਡ ਨੰਬਰ ਅੜਤਾਲੀ ਤੇਰਾ, ਅਤੇ ਤੂੰ ਆਜ਼ਾਦ ਭਰ।
ਹੂੰ ਵੱਡੀ ਗੱਲ ਇਹ ਵੀ ਹੈ ਕਿ ਇਹ ਵਾਰਡ ਵੀ ਐਮਐਲਏ ਸਾਹਿਬ ਦਾ ਖੁਦ ਦਾ ਐਮਐਲਏ ਸਾਹਿਬ ਦਾ ਵਾਰਡ ਆ, ਤਾਂ ਫਿਰ ਐਮਐਲ ਕੀ ਮੰਨਦੇ ਹੋ ਕਿ ਐਮਐਲਏ ਸਾਹਿਬ ਦੀ ਆਪਣੇ ਵਾਰਡ ਦੇ ਵਿੱਚ ਹੀ ਨਹੀਂ ਚੱਲੀ?
ਹਾਂਜੀ ਹਾਂਜੀ, ਖੁਦ ਦੇਖੋ ਜੀ, ਇਹ ਤਾਂ ਹੁਣ ਇਹਨਾਂ ਦੀ ਪਾਰਟੀ ਦਾ ਮੈਂ ਤਾਂ ਕੁਛ ਮੈਂ ਪਤਾ ਨਹੀਂ ਮੈਟਰ ਦਾ ਕੀ ਆਪ ਵਾਲੇ ਦਾ ਕੀ ਏਜੰਡਾ ਇਹਨਾਂ ਦਾ ਜੀ, ਹੈਂ।
ਹੂੰ ਹੂੰ ਵੈਸੇ ਦਿੱਲੀ ਦੀ ਦਿੱਲੀ ਦੀ ਲੀਡਰਸ਼ਿਪ ਭਾਰੂ ਪੈ ਗਈ।
ਆਪਾਂ ਹਾਂ ਜਦੋਂ ਉੱਪਰੋਂ ਭਾਰੀ ਪੈ ਗਏ ਜੀ, ਫਿਰ ਉਹਨਾਂ ਨੇ ਸੋਚਿਆ ਨਹੀਂ ਕਿਤੇ ਪੰਜਾਬ ਦੇ ਲੀਡਰ ਦਾ ਸੋਚਿਆ, ਸ਼ਹਿਰੀ ਐਮ ਐਲ ਏ ਨੇ ਸੋਚਿਆ, ਪਰ ਰਹਿ ਕੇ ਗਏ ਨਾ ਜੀ ਫਿਰ।
ਹੂੰ ਹੂੰ ਐਮ ਫਿਰ ਐਮ ਐਲ ਏ ਸਾਹਿਬ ਦਾ ਸਮਰਥਨ ਸਪੋਰਟ ਤੁਹਾਡੇ ਨਾਲ ਹੈ ਜਾਂ ਨਹੀਂ?
ਦੇਖੋ ਜੀ, ਉਹ ਤਾਂ ਆਪਾਂ ਦਿਲੋਂ ਤਾਂ ਨਹੀਂ ਕਹਿੰਦਾ, ਬਾਕੀ ਸ਼ਾਇਦ ਉਹਨੂੰ ਹੋਵੇ ਤਾਂ ਜੇ ਤਾਂ ਹੁਣ ਆਪਾਂ ਘਰੇ ਬੈਠੇ ਨਾ ਉੱਧਰ ਨਾ ਇੱਧਰ, ਆਪਾਂ ਤਾਂ ਹੁਣ ਵੈਸੇ ਕੋਈ ਹੈ ਨਹੀਂ ਕਹਿੰਦਾ ਹੋਵੇ ਜੀ।
ਜਦੋਂ ਤੁਸੀਂ ਆਜ਼ਾਦ ਚੋਣ ਲੜੀ ਉਸ ਤੋਂ ਬਾਅਦ ਤੁਹਾਡੇ ਨਾਲ ਤਾਂ ਨਹੀਂ ਆਏ ਐਮ ਐਲ ਏ ਸਾਹਿਬ ਕੇ ਆਏ ਸੀ?
ਨਹੀਂ ਜੀ ਨਹੀਂ, ਮੈਨੂੰ ਨਹੀਂ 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 ਨਾ ਜੀ ਨਾ, ਕਿਤੇ ਵੀ ਨਹੀਂ, ਨਹੀਂ ਨਹੀਂ ਕਿਤੇ ਨਹੀਂ, ਨਹੀਂ ਜੀ ਨਹੀਂ।
ਤੁਹਾਡੇ ਨਾਲ ਨਹੀਂ ਆਏ, ਉਧਰ ਚੱਲ ਰਹੇ ਨੇ ਜਾਂ ਅੱਛਾ, ਐਮ ਐਲ ਏ ਸਾਹਿਬ ਕਿਸੇ ਪਾਸੇ ਵੀ ਨਹੀਂ ਚੱਲ ਰਹੇ। ਤੁਸੀਂ ਫਿਰ ਪਾਰਟੀ ਜੁਆਇਨ ਕੀਤੀ, ਪਾਰਟੀ ਤੁਸੀਂ ਛੱਡੀ ਆ ਜਾਂ ਹਾਲੇ?
ਨਹੀਂ, ਮੈਂ ਗਿੱਲ ਸਾਹਿਬ ਨੂੰ ਮੈਂ ਆਖਿਆ ਜੀ, ਗਿੱਲ ਸਾਹਿਬ ਜੇ ਤਾਂ ਆਪਣਾ ਹੋਇਆ ਠੀਕ ਹੈ, ਮੈਂ ਤਾਂ ਆਜ਼ਾਦ ਲੜੂੰਗਾ ਜੀ, ਮੈਂ ਕਹਿਤਾ ਸੀਗਾ। ਉਹ ਕਹਿੰਦਾ ਤੇਰੀ ਖੁਸ਼ੀ ਆ, ਤੂੰ ਲੜ ਲੜ ਫਿਰ ਆਪਦਾ, ਕਹਿੰਦਾ।
ਓਕੇ, ਪਾਰਟੀ ਤੁਸੀਂ ਮੈਂ ਪਾਰਟੀ ਗੱਲ ਪਾਰਟੀ ਛੱਡੀ ਜਾਂ ਨਹੀਂ ਪਾਰਟੀ ਛੱਡੀ?
ਹਾਂਜੀ ਹਾਂਜੀ। ਨਹੀਂ, ਪਾਰਟੀ ਦਾ ਦੇਖੋ ਮੈਟਰ ਨਾ ਛੱਡੀ ਨਾ ਉਹ, ਆਪਾਂ ਤਾਂ ਆਪਣਾ ਆਜ਼ਾਦ ਭਰਤੇ ਜੀ।
ਓਕੇ।
ਆਪਾਂ ਆਪਾਂ ਇੱਕ ਵਾਰੀ ਆਪਦਾ ਭਰਾਵਾਂ ਨਾਲ ਮਿਲ ਕੇ, ਜਿਹੜੇ ਸਾਰੇ ਵਾਰਡ ਨਾਲ ਮਿਲ ਕੇ ਇਹ ਫਤਵਾ ਦੇਵਾਂਗੇ, ਉਹ ਤੋਂ ਬਾਅਦ ਦੇਖਾਂਗੇ ਕੀ ਹੁੰਦਾ।
ਹੂੰ ਹੂੰ ਇਹ ਗੱਲ JagroopSinghGill ਹੋਰਾਂ ਤੱਕ ਹੀ ਹੋਈ ਤੁਹਾਡੀ ਗੱਲਬਾਤ ਜਾਂ ਅਮਨ ਅਰੋੜਾ ਸਾਹਿਬ ਹੋਰ ਪਾਰਟੀ ਲੀਡਰਸ਼ਿਪ ਤੱਕ ਵੀ ਗੱਲ ਹੋਈ ਕਿ ਇਹ ਜੀ ਮੇਰੇ ਨਾਲ ਗਲਤ ਹੋਇਆ?
ਦੇਖੋ ਜੀ, ਸਮਾਂ ਘੱਟ ਸੀਗਾ, ਆਪਾਂ ਕਾਗਜ਼ ਪਰ ਸੋਚੇ ਵੀ ਕਾਗਜ਼ ਭਰ ਗਏ, ਆਜ਼ਾਦ ਭਰ ਗਏ।
ਹੂੰ
ਇਹ ਤਾਂ ਆਪਣਾ ਹੁਣ ਆਪਣਾ ਜੰਗ ਤਾਂ ਆਪੇ ਲੜਨੀ ਹੈ ਅਤੇ ਆਪਣੇ ਲੋਕਾਂ ਨੇ ਲੜਨੀ ਹੈ, ਵਾਰਡ ਨੰਬਰ ਅਠਤਾਲੀ ਲੜਨੀ ਹੈ।
ਹੂੰ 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 ਹੂੰ
ਉਹਨਾਂ ਦੀ ਉਹਨਾਂ ਦੀ ਇਲੈਕਸ਼ਨ ਹੈ, ਮੇਰੀ ਇਲੈਕਸ਼ਨ ਨਹੀਂ। ਉਹ ਆਪ ਇਲੈਕਸ਼ਨ ਲੜ ਰਹੇ, ਮੈਂ ਨਹੀਂ। ਮੈਂ ਤਾਂ ਇੱਕ ਤਰ੍ਹਾਂ ਦਾ ਚਿਹਰਾ ਹੈ ਮੂਹਰੇ, ਇਲੈਕਸ਼ਨ ਸਾਰੇ ਮੇਰੇ ਵਾਰਡ ਨੇ ਲੜਨੇ ਆ।
ਹੂੰ ਤੁਸੀਂ ਕੀ ਮੰਨਦੇ ਹੋ ਵੀ ਧੱਕਾ ਹੋਇਆ?
ਧੱਕਾ ਹੀ ਹੈ ਜੀ। ਦੇਖੋ ਜੋ ਆਪਣੇ ਜਿਹੜਾ ਉੱਤੋਂ ਜੇ ਸਰਕਾਰਾਂ, ਇਹ ਨਹੀਂ ਪਤਾ ਦਿੱਲੀ ਵਾਲਿਆਂ ਨੂੰ ਕਿ ਪੰਜਾਬ ਦੇ ਬੰਦਿਆਂ ਨੇ ਸਰਕਾਰ ਹੈ, ਉਹਨਾਂ ਨੇ ਚਲਾਉਣਾ ਉਹਨਾਂ ਦਾ ਏਰੀਆ, ਉਹਨਾਂ ਨੇ ਵੇਖਣਾ, ਉਹਨਾਂ ਲੋਕਾਂ ਨੇ ਵੋਟਾਂ ਪਾਉਣੀਆਂ।
ਹਾਂ ਹੂੰ ਹੂੰ
ਜੇ ਆਪਾਂ ਐਂ ਇਕੱਠ ਕਰਕੇ ਜਾਂ ਐਂ ਦਿਖਾ ਕੇ ਤਾਂ ਨਹੀਂ ਵੋਟਾਂ ਪੈਂਦੀਆਂ।
ਹੂੰ
ਬਾਹਰੋਂ ਲਿਆ ਲਿਆ ਇਕੱਠ ਦਿਖਾਵਾਂਗੇ, ਉਹ ਵੋਟਾਂ ਨਹੀਂ ਹੁੰਦੀਆਂ ਜੀ ਉਹ।
ਅੱਛਾ, ਉਹਦੇ ਵੱਲੋਂ ਬਾਹਰੋਂ ਇਕੱਠ ਦਿਖਾਇਆ ਜਾ ਰਿਹਾ।
ਮੈਂ ਕਿਹਾ ਜੀ ਸਾਰਾ ਦੇਖੋ, ਕਹੀ ਜਾਂਦੇ ਬਾ ਸਾਰਾ ਪਰਿਵਾਰ, ਮੈਨੂੰ ਇੱਕੋ ਹੀ ਬੰਦਾ ਦਿਖਾ ਦਿਓ, ਦੋ ਬੰਦੇ ਦਿਖਾ ਦਿਓ ਤਾਂ ਮੈਂ ਬਹਿ ਵੈਸੇ ਹੀ ਬਹਿ ਜੂ ਮੈਂ।
ਹੂੰ ਅੱਛਾ।
<laughs> ਉਹ ਦੋ ਬੰਦੇ, ਪੰਜ ਚਾਰ ਬੰਦੇ ਸਬੂਤ ਕਰਦਾ ਜਾਂ ਬੰਦੇ ਦੀ ਵੋਟ ਹੈਗੀ ਇੱਥੇ, ਅਤੇ ਮਤਲਬ ਹੀ ਹੈ ਨਹੀਂ ਐਂ ਬਾਹਰੋਂ ਲਾ ਕੇ ਉਹ ਵਿਖਾਵਾ ਕਰਨਾ, ਇਹ ਵੋਟਾਂ ਨਹੀਂ ਹੈਗੀਆਂ ਜੀ।
ਹਾਂ, ਇਸ ਤੋਂ ਪਹਿਲਾਂ ਵੀ ਉਸ ਪਰਿਵਾਰ ਦੇ ਵੱਲੋਂ ਦਾਅਵੇਦਾਰੀ ਪੇਸ਼ ਕੀਤੀ ਗਈ ਸੀ ਜੋ ਤੁਸੀਂ ਪਾਰਟੀ ਦੇ ਵਿੱਚ ਜੋ, ਕਿਉਂਕਿ ਇੱਕੋ ਵਾਰਡ ਦੇ ਵਿੱਚ ਹੋ, ਜੋ ਤੁਸੀਂ ਪਾਰਟੀ ਦੇ ਵਿੱਚ ਜੁਆਇਨ ਹੁੰਦੇ ਹੋ, ਉਸ ਪਰਿਵਾਰ ਦੇ ਵੱਲੋਂ, ਮਹਿਤਾ ਪਰਿਵਾਰ ਦੇ ਵੱਲੋਂ ਕੋਈ ਦਾਅਵੇਦਾਰੀ ਪੇਸ਼ ਕੀਤੀ ਗਈ?
ਨਹੀਂ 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 ਨਹੀਂ, ਜਦੋਂ ਮੈਂ ਸ਼ਾਮਲ ਹੋਇਆ ਨੇ ਜੀ, ਉਦੋਂ ਬਾਅਦ ਇੱਕ ਇੱਕ ਦਿਨ ਕੁਛ ਘੰਟਿਆਂ ਬਾਅਦ ਲਾ ਲਓ, ਅਗਲੇ ਦਿਨ ਲਾ ਲਓ, ਉਦੋਂ ਬਾਅਦ ਦਾਅਵੇਦਾਰੀ ਪੇਸ਼ ਕੀਤੀ ਹੈ। ਜੇ ਐਂ ਹੁੰਦਾ ਤਾਂ ਆਪਾਂ ਨਹੀਂ ਆਪਾਂ ਕਰਦੇ, ਆਪਾਂ ਸਾਈਡ ਪਹਿਲੇ ਕਹਿੰਦੇ ਚਲੋ ਤੁਸੀਂ ਲੜ ਲਓ।
ਹਾਂ,
ਆਪਾਂ ਦੋ ਦੋ ਤਾਂ ਦੋ ਤਾਂ ਇੱਕ ਤਲਵਾਰਾਂ ਰਹਿ ਨਹੀਂ ਸਕਦੇ ਇੱਕ ਮਿਆਨ 'ਚ ਤਾਂ, ਅਤੇ ਉਹ ਫਿਰ ਉਹ ਦੋ ਕਿਵੇਂ ਟਿਕਟਾਂ ਪਹਿਲਾਂ ਮੈਨੂੰ ਕੱਟੀ, ਮੈਂ ਦੇਖ ਲਓ ਆਹ ਨੰਬਰ ਪਾ ਮੀਮਾ ਮੈਂ ਦੇਖ ਲਓ ਹੋਊਗਾ ਤਾਂ।
ਇੱਕ ਮਿੰਟ 'ਚ ਨਹੀਂ ਰਹਿ ਸਕਦੀਆਂ। ਬਿਲਕੁਲ ਬਿਲਕੁਲ।
ਪਹਿਲਾਂ ਮੈਂ ਟਿਕਟ ਲੈ ਕੇ ਆਇਆ, ਉਹ ਤੋਂ ਬਾਅਦ ਉਹ ਪ੍ਰੈਸ਼ਰ ਪਾ ਕੇ ਉੱਪਰੋਂ ਉਹ ਲੈ ਕੇ ਆਏ ਦੁਬਾਰੇ।
ਹੂੰ
ਕੋਈ ਸਲਾਹ ਮਸ਼ਵਰਾ ਕਰਨ ਕਿਸੇ ਨਾਲ ਜਾਂ ਇਲੈਕਸ਼ਨ ਲੜਨੇ ਆ ਅਤੇ ਆਪਣੇ ਆਪ ਦਾ ਭਰਪਾ ਕੋ ਖਰਾਬ ਕਰੀ ਜਾਂਦੇ ਹੋ। ਪਹਿਲੀ ਗੱਲ ਤਾਂ ਉਹਨਾਂ ਦਾ ਇੱਥੇ ਹੈ ਹੀ ਨਹੀਂ ਕੁਛ ਇੱਥੇ ਇਹਨਾਂ ਦਾ।
ਅੱਛਾ, ਇੱਥੋਂ ਨਹੀਂ ਹੈ।
ਪਹਿਲੀ ਗੱਲ ਤਾਂ ਜਿੱਥੋਂ ਨਾ ਆਪਣੇ ਮੇਰੇ ਮੋਬਾਇਲ 'ਚ ਪਿਆ, ਉਹਨਾਂ ਦਾ ਐਡਰੈਸ ਭਰ ਲਓ, ਬੀਬੀ ਵਾਲਾ ਬਕਾਇਦਾ ਰੋਡ ਲਿਖਿਆ ਹੋਇਆ ਅਤੇ ਮੇਰਾ ਐਡਰੈਸ ਭਰ ਲਓ ਆਪਣਾ ਪਰ ਵਾਰਡ ਨੰਬਰ ਅਠਤਾਲੀ ਲਿਖਿਆ ਹੋਇਆ।
ਓਕੇ।
ਜਿਹੜਾ ਬੰਦਾ ਇੱਥੋਂ ਦਾ ਵਸਨੀਕ ਹੀ ਹੈ ਨਹੀਂ ਗਾ, ਉਹ ਵੋਟਾਂ ਕਿਹੜੇ ਮੂੰਹ ਨਾਲ ਮੰਗੂ, ਇੱਥੋਂ ਆ ਕੇ ਮੰਗਣਗੇ?
ਹੂੰ ਅੱਛਾ, ਉਹ ਵਸਨੀਕ ਵੀ ਨਹੀਂ ਇੱਥੋਂ ਬੀਬੀ।
ਨਾ ਜੀ ਨਾ ਨਾ, ਬੀਬੀ ਵਾਲਾ ਰੋਡ 'ਤੇ ਆ, ਤੁਸੀਂ ਆਹ ਕਾਗਜ਼ਾਂ ਚੈੱਕ ਕਰ ਲਓ ਆਪਣੇ, ਜਿਹੜਾ ਆਪਣਾ ਲੈਟਰ ਇਸ਼ੂ ਹੁੰਦਾ ਚੋਣ ਕਮਿਸ਼ਨ ਵੱਲੋਂ, ਉਹ 'ਚ ਬੀਬੀ ਵਾਲਾ ਬਕਾਇਦਾ ਰੋਡ ਐਡਰੈਸ ਪਾਇਆ ਹੋਇਆ।
ਹੂੰ ਹੂੰ
ਸੱਤੇ ਕੈਂਡੀਡੇਟਾਂ ਦਾ ਐਡਰੈਸ ਭਰ ਲਓ, ਲੋਕਲ ਹੋਊਗਾ, ਮੇਰਾ ਜਮ੍ਹਾਂ ਨੇੜੇ ਆ, ਵਾਰਡ ਨੰਬਰ ਅਠਤਾਲੀ ਦਾ, ਉਹਨਾਂ ਦਾ ਬੀਬੀ ਵਾਲਾ ਰੋਡ ਦਾ ਪਾਇਆ ਹੋਇਆ।
ਹੂੰ ਤਾਂ ਫਿਰ ਕੀ ਗੱਲ, ਅੜਤਾਲੀ ਵਾਰਡ ਖਾਸ ਕਰ ਐਮਐਲਏ ਸਾਹਿਬ ਦਾ ਵਾਰਡ ਹੀ ਕਿਉਂ ਸਿਲੈਕਟ ਕੀਤਾ ਉਹਨਾਂ ਨੇ ਵੀ ਇੱਥੋਂ ਹੀ ਲੜਨਾ?
ਦੇਖੋ ਜੀ, ਉਹ ਤਾਂ ਇਹਨਾਂ ਦੀ ਆਪਦੀ ਹੈ, ਬਾਕੀ ਜਾਂ ਤਾਂ ਸਲਾਹ ਮਸ਼ਵਰਾ ਕਰਦੇ ਤਾਂ ਸਾਰਾ ਕੁਝ ਹੋ ਜਾਣਾ ਸੀਗਾ। ਜਦੋਂ ਜਾਂ ਤਾਂ ਕੋਈ ਇਹਨਾਂ ਨਾਲ ਕੋਈ ਗੱਲਬਾਤ ਹੋਦੇ ਗੱਲ ਕੋਈ, ਮੈਨੂੰ ਤਾਂ ਕੋਈ ਆਪਾਂ ਨੂੰ ਦੇਖੋ ਇਹਦਾ ਪਤਾ, ਪਹਿਲੀ ਗੱਲ ਤਾਂ ਬਾਹਰ ਤੋਂ ਸੀਗੇ, ਬਾਕੀ ਆਪਣਾ ਮੁਹੱਲਾ ਸੀਗਾ, ਆਪਾਂ ਤਾਂ ਆਜ਼ਾਦ ਲੜਦੇ ਤੇ ਲੜੀ ਜਾਂਦੇ ਹਾਂ, ਬਾਕੀ ਮੈਨੂੰ ਇਹਦਾ ਮੈਟਰ ਬਾਰੇ ਕੁਛ ਨਹੀਂ ਪਤਾ ਜੀ।
ਹੂੰ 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 ਇਸ ਚੀਜ਼ ਦਾ ਸਲਾਹ ਮਸ਼ਵਰਾ ਐਮਐਲਏ ਸਾਹਿਬ ਨਾਲ ਗੱਲ ਐਮਐਲਏ ਸਾਹਿਬ ਨਾਲ ਵੀ ਨਹੀਂ ਕੀਤਾ? ਐਮਐਲਏ ਸਾਹਿਬ ਨੂੰ ਵੀ ਨਹੀਂ ਪਤਾ ਸੀ ਵੀ ਇਹ ਪਰਿਵਾਰ ਵੀ ਦਾਅਵੇਦਾਰ ਆ?
ਤੇ ਉਹਨਾਂ ਨੂੰ ਨਹੀਂ ਪਤਾ ਸੀਗਾ ਜੀ, ਨਾ ਹੀ ਕਿਹਾ ਉਹਨਾਂ ਨੇ। ਜੇ ਐਂ ਹੁੰਦਾ ਤਾਂ ਉਹ ਇਹ ਕੰਮ ਨਹੀਂ ਕਰਦੇ ਸੀਗੇ।
ਹਾਂ, ਉਹਨਾਂ ਨੇ ਹੂੰ ਜਿਵੇਂ ਤੁਸੀਂ ਗੱਲ ਕਰੀਏ ਵੀ ਪਹਿਲਾਂ ਤੁਸੀਂ ਵੀਹ ਪੱਚੀ ਤੀਹ ਸਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜਾ ਹੈਗਾ ਕੰਮ ਕੀਤਾ ਆ, ਜਿਵੇਂ ਜਿੱਥੋਂ ਤੱਕ ਮੇਰਾ ਗਿਆਨ ਆ, ਜਿੱਥੋਂ ਤੱਕ ਮੈਂ ਜਾਣਦਾ, ਮੈਨੂੰ ਲੱਗਦਾ ਨਹੀਂ ਸ਼ਾਇਦ ਹੁਣ ਤੱਕ ਇਤਿਹਾਸ ਦੇ ਵਿੱਚ ਐਸਾ ਕੁਝ ਹੋਇਆ ਹੋਵੇ ਕਿ ਐਮਐਲਏ ਦੇ ਵੱਲੋਂ ਟਿਕਟ ਲਈ ਗਈ ਹੋਵੇ ਤੇ ਉਸ ਤੋਂ ਬਾਅਦ ਕੋਈ ਹੋਰ ਜਾ ਕੇ ਪੀਸੀ ਪ੍ਰਧਾਨ ਜਾ ਕੇ ਉਹ ਕਟਵਾ ਕੇ ਆਪਦੇ ਸੁਪੁੱਤਰ ਨੂੰ ਦੇਵੇ।
ਇੰਨਾ ਤਾਂ ਆਪਾਂ ਨੂੰ ਭਰੋਸਾ ਹੈਗਾ ਜੀ ਇਹ ਚੀਜ਼ ਨਹੀਂ ਹੁੰਦੀ।
ਇਸ ਤੋਂ ਪਹਿਲਾਂ ਇਤਿਹਾਸ 'ਚ ਕਦੇ ਸੁਣਿਆ ਕਿ ਐਸਾ ਕੁਝ ਹੋਇਆ ਐਮਐਲਏ ਵੱਲੋਂ ਲਿਆਂਦੀ ਟਿਕਟ ਕੱਟੀ ਗਈ ਹੋਵੇ?
ਇਹ ਤਾਂ ਪਹਿਲੀ ਵਾਰ ਮੈਂ ਤਾਂ ਇੰਨੀਆਂ ਸਰਕਾਰਾਂ, ਆਪਣੇ ਅਕਾਲੀ ਸਰਕਾਰ ਜੋ ਬਥੇਰਾ ਦੇਖਿਆ, ਪਰ ਆਹ ਪਹਿਲਾ ਸਿਸਟਮ ਦੇਖਿਆ ਮੈਂ, ਆਹ ਕੰਮ ਹੋਇਆ ਪਿਆ ਇਹਨਾਂ ਦਾ ਕਿ ਕਿਸੇ ਦਾ ਕੋਈ ਹੈ ਹੀ ਨਹੀਂ ਕੋਈ ਮਾੜਾ ਮੋਟਾ ਮੌਕੇ ਦਾ ਕੋਈ ਐਮ ਐਲ ਏ ਦਾ ਜਾਂ ਪੰਜਾਬ ਪ੍ਰਧਾਨ ਦੀ ਵੈਲਿਊ ਖਤਮ ਕਰਤੀ।
ਹੂੰ
ਲਾਲ ਲਾਲ ਸਟੈਂਪਾਂ ਰਬੜ ਦੀਆਂ ਰਹਿ ਗਈਆਂ ਇਕੱਲੀਆਂ ਜੀ, ਫਿਰ ਕੀ ਵੈਲਿਊ ਹੈਗੀ ਇਹਨਾਂ ਦੀ?
ਹਾਂ ਹਾਂ
ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ, ਅਮਰ ਅਰੋੜਾ ਨੂੰ ਕਰਦਾ ਜੀ, ਤੁਸੀਂ ਆਪਦੇ ਹੱਥੀਂ ਟਿਕਟ ਦਿੱਤੀ ਸੀ, ਆਪਦੇ ਹੱਥੀਂ ਮੈਨੂੰ ਆਸ਼ੀਰਵਾਦ ਦਿੱਤਾ ਸੀਗਾ, ਕਿੱਥੇ ਗਏ ਜੀ ਉਹ?
ਹੂੰ ਹੂੰ
ਤੁਸੀਂ ਦੇਣੀ ਆ ਉਹਨੂੰ, ਮਾੜਾ ਮਾੜਾ ਸਲਾਹ ਮਸ਼ਵਰਾ ਕਰ ਲਓ, ਉੱਥੇ ਹੀ ਬਿਠਾ ਲੈਂਦੇ, ਕਰ ਲੈਂਦੇ ਵੀ ਇਹ ਟਿਕਟਾਂ ਬੰਦੇ ਨੂੰ ਲੜਾਉਣੇ ਇਲੈਕਸ਼ਨ 'ਤੇ, ਆਪਣਾ ਇਹ ਸਿਸਟਮ ਨਹੀਂ ਬਣਨਾ ਸੀ ਕੋਈ ਚੀਜ਼ ਇਹ।
ਹੂੰ ਹੂੰ ਤਾਂ ਮਤਲਬ ਪੰਜਾਬ ਵਾਲੇ ਕੁਝ ਹੋਰ ਕਹਿੰਦੇ ਨੇ, ਦਿੱਲੀ ਵਾਲੇ ਕੁਝ ਹੋਰ ਕਹਿੰਦੇ ਨੇ।
ਉਹ ਸਿਸਟਮ ਪਤਾ ਨਹੀਂ ਕੀ ਚੱਲੀ ਜਾਂਦਾ ਜੀ, ਪੰਜਾਬ ਵਾਲਿਆਂ ਦਾ ਕੋਈ ਸਮਝਦੇ ਕੁਛ ਨਹੀਂ ਉਹ, ਦਿੱਲੀ ਵਾਲੇ ਦਿੱਲੀ ਵਾਲੇ ਤਾਂ ਆਪਦਾ ਉੱਥੋਂ ਸਿਸਟਮ ਚਲਾਈ ਜਾਂਦੇ, ਤਾਂ ਚਲਾਈ ਜਾਂਦੇ ਆ।
ਹਾਂ, ਤਾਂ ਉੱਥੋਂ ਟਿਕਟ ਆਈ ਆ ਹੁਣ ਸਿੱਧੀ ਤੁਹਾਨੂੰ।
ਉੱਪਰ ਸਿੱਧੂ ਉਹਨਾਂ ਕੋਲ ਟਿਕਟ ਆਈ ਹੈ ਜੀ ਕੱਟ ਕੇ, ਆਪਾਂ ਤਾਂ ਪੰਜਾਬ ਦੇ ਪ੍ਰਧਾਨ ਤੋਂ ਲੈ ਕੇ ਆਏ, ਟਿਕਟ ਲੈ ਕੇ ਆਏ ਮੈਂ ਤਾਂ ਗਿੱਲ ਸਾਹਿਬ ਦਵਾ ਕੇ ਲਿਆਏ ਸੀਗੇ।
ਹੂੰ ਅੱਛਾ, ਹਾਂ
ਬਾਕੀ ਹੁਣ ਪਤਾ ਕੀ ਕਰਦੀ ਕਰੀ ਜਾਂਦੇ ਉੱਪਰ ਵਾਲੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਸਮਾਜ ਦਾ।
ਠੀਕ ਹੈ ਜੀ, ਧੰਨਵਾਦ।
ਤਾਂ ਇਹ ਟਿਕਟ ਜਿਹੜੀ ਆ ਬਲਵਿੰਦਰ ਸਿੰਘ ਹੋਰਾਂ ਨੂੰ ਪੰਜਾਬ ਪ੍ਰਧਾਨ ਦੇ ਵੱਲੋਂ ਜਿਹੜੀ ਹੈਗੀ ਆ ਉਹ ਦਿੱਤੀ ਜਾਂਦੀ ਆ ਆਮ ਆਦਮੀ ਪਾਰਟੀ ਦੇ ਵੱਲੋਂ, ਜਦੋਂ ਇਹ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ। ਤਾਂ ਇਹ ਕਹਿੰਦੇ ਨੇ ਕਿ ਉਦੋਂ ਤੱਕ ਕਿਸੇ ਤਰ੍ਹਾਂ ਦਾ ਕੋਈ ਇਲਮ ਨਹੀਂ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਦਾਅਵੇਦਾਰੀ ਕਿਸੇ ਪਰਿਵਾਰ ਦੇ ਵੱਲੋਂ ਪੇਸ਼ ਨਹੀਂ ਕੀਤੀ ਗਈ ਸੀ। ਪਰ ਉਸ ਤੋਂ ਬਾਅਦ ਜਦ ਪਾਰਟੀ ਵੱਲੋਂ ਅਨਾਉਂਸ ਹੁੰਦਾ ਆ ਕਿ ਟਿਕਟ ਜਿਹੜੀ ਹੈਗੀ ਆ ਉਹ ਪੀਸੀਏ ਪ੍ਰਧਾਨ ਦੇ ਸੁਪੁੱਤਰ ਨੂੰ ਜਿਹੜੀ ਆ ਉਹ ਦਿੱਤੀ ਜਾਂਦੀ ਆ। ਦਾਅਵਾ ਬਲਵਿੰਦਰ ਸਿੰਘ ਇਹ ਵੀ ਕਰਦੇ ਨੇ ਕਿ ਇੱਥੋਂ ਦੇ ਵਸਨੀਕ ਵੀ ਨਹੀਂ, ਜਿਸ ਵਾਰਡ ਦੀ ਉਹ ਗੱਲ ਕਰਦੇ, ਜਿਸ ਵਾਰਡ ਤੋਂ ਉਹ ਐਮਸੀ ਦੀ ਚੋਣ ਜਿਹੜੀ ਆ ਉਹ ਲੜ ਰਹੇ ਨੇ, ਇਸ ਵਾਰਡ ਦੇ ਉਹ ਵਸਨੀਕ ਵੀ ਨਹੀਂ। ਤੇ ਬਲਵਿੰਦਰ ਸਿੰਘ ਹੋਰਾਂ ਨੇ ਵੀ ਗੱਲ ਕੀਤੀ ਆ ਕਿ ਇਹ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਐਮਐਲਏ ਦੇ ਵੱਲੋਂ ਖੁਦ ਦੇ ਵੱਲੋਂ ਟਿਕਟ ਦਵਾਈ ਗਈ ਹੋਵੇ ਐਮਸੀ ਦੀ। ਖਾਸ ਗੱਲ, ਵੱਡੀ ਗੱਲ ਕਿ ਵਾਰਡ ਵੀ ਖੁਦ MLA Jagroop Singh Gill ਦਾ ਹੈ, ਜਿਸ ਵਾਰਡ ਦੀ ਮੈਂ ਅੜਤਾਲੀ ਨੰਬਰ ਵਾਰਡ ਦੀ ਗੱਲ ਕਰ ਰਿਹਾ। ਇੱਥੋਂ ਲਗਾਤਾਰ ਉਹ ਇਲੈਕਸ਼ਨ ਛੇ ਵਾਰ ਐਮਸੀ ਰਹੇ ਨੇ, ਛੇ ਵਾਰ ਐਮਸੀ ਵੀ ਲਗਾਤਾਰ ਜਿਹੜੇ ਆ ਉਹ ਇੱਥੋਂ ਰਹੇ ਨੇ।
ਹਾਂਜੀ ਹਾਂਜੀ।
ਤਾਂ ਉਹਨਾਂ ਦੀ ਵੀ ਕਿਤੇ ਨਾ ਕਿਤੇ ਮੰਨੀਏ ਕਿ ਉਹਨਾਂ ਦੀ ਵੀ ਨਹੀਂ ਚੱਲੀ। ਤਾਂ ਜਿਵੇਂ ਗੱਲ ਕਰਦੇ ਨੇ, ਕਹਿੰਦੇ ਨੇ ਕਿ ਪੰਜਾਬ ਨੇ ਟਿਕਟ ਜਿਹੜੀ ਆ ਮੈਨੂੰ ਜ਼ਰੂਰ ਦਿੱਤੀ ਸੀ, ਪੰਜਾਬ ਦੀ ਲੀਡਰਸ਼ਿਪ ਨੇ, ਪਰ ਇਹ ਸੰਕੇਤ ਜਿਹੜੇ ਆਏ, ਇਹ ਗੱਲਾਂ ਸਾਹਮਣੇ ਆਈਆਂ ਕਿ ਦਿੱਲੀ ਦੀ ਲੀਡਰਸ਼ਿਪ ਦੇ ਵੱਲੋਂ ਟਿਕਟ ਜਿਹੜੀ ਹੈ ਮੇਰੀ ਉਹ ਕਟਾਈ ਗਈ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।